उस घर की किस्मत कभी ना होती खोटी, जिस घर में बनती है पहले ही गऊ की रोटी। ਸਰ, ਇਹ ਕੀ ਨਵਾਂ ਕਨਸੈਪਟ ਲੈ ਕੇ ਆਏ ਹੋ?
ਇਹ ਜਿਹੜਾ, ਬੋਲ ਗਊ ਮਾਤਾ ਕੀ ਜੈ, ਇਹ ਜਿਹੜਾ ਨਵਾਂ ਕਨਸੈਪਟ ਹੈ ਜੀ, ਇਹ ਸ਼੍ਰੀ ਪ੍ਰੇਮਾਨੰਦ ਜੀ ਗਊ ਸੇਵਾ ਸੰਸਥਾ ਵੱਲੋਂ ਚਾਲੂ ਕੀਤਾ ਗਿਆ ਹੈ, ਗਊ ਸੇਵਾ ਸੰਸਥਾ ਦੇ ਸਾਰੇ ਮੈਂਬਰਾਂ ਵੱਲੋਂ। ਇਹ ਜਿਹੜੀਆਂ ਗਊਆਂ ਇੱਥੇ ਸ਼੍ਰੀ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਦੇ ਵਿੱਚ ਇੱਥੇ ਰੋਟੀ ਬਹੁਤ ਘੱਟ ਮਾਤਰਾ ਦੇ ਵਿੱਚ ਪਹੁੰਚਦੀ ਸੀ। ਹੁਣ ਜਿਹੜੀ ਇਹ ਬੱਗੀ ਲਾਈ ਹੈ, ਇਹ ਬੱਗੀ ਦੇ ਵਿੱਚ ਪਹਿਲਾਂ ਕੋਈ ਵੀ ਬੱਗੀ ਨਹੀਂ ਕੰਮ ਕਰ ਰਹੀ ਸੀ। 2 ਮਹੀਨੇ ਪਹਿਲਾਂ ਬੱਗੀ ਲੱਗੀ ਹੋਈ ਸੀ, ਪਰੰਤੂ ਕੁਝ ਕਾਰਨਾਂ ਕਰਕੇ ਬੱਗੀ ਬੰਦ ਹੋ ਗਈ ਸੀ। ਹੁਣ ਪ੍ਰੇਮਾਨੰਦ ਜੀ ਗਊ ਸੇਵਾ ਸੰਸਥਾ ਦੇ ਮੈਂਬਰਾਂ ਵੱਲੋਂ ਇਹ ਬੱਗੀ ਸ਼ੁਰੂ ਕੀਤੀ ਗਈ ਹੈ ਤੇ ਇਸ ਬੱਗੀ ਦੇ ਵਿੱਚ ਸਿਰਫ ਘੰਟੇ ਲਈ ਇਹ ਬੱਗੀ ਹੁਣ ਭੇਜੀ ਸੀ ਅਸੀਂ। ਇਹ ਘੰਟੇ ਦੇ ਵਿੱਚ ਸਾਰੀਆਂ ਰੋਟੀਆਂ।
ਸਰ, ਤੁਹਾਡੇ ਕਹਿਣ ਦਾ ਮਤਲਬ ਵੀ 1 ਘੰਟੇ ਦੇ ਅੰਦਰ ਬੱਗੀ ਫੁੱਲ ਹੋ ਗਈ?
ਹਾਂ, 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 1 ਘੰਟੇ ਦੇ ਵਿੱਚ ਵਿੱਚ ਇਹ ਬੱਗੀ ਫੁੱਲ ਹੋ ਕੇ ਆਈ ਹੈ। ਜੇ ਇਸ ਤਰ੍ਹਾਂ ਹੀ ਗਊ ਮਾਤਾ ਦੀ ਕਿਰਪਾ ਨਾਲ ਕੰਮ ਚੱਲਦਾ ਰਿਹਾ ਤਾਂ ਕੋਈ ਵੀ ਗਊ ਭੁੱਖੀ ਨਹੀਂ ਰਹੂਗੀ, ਕਿਉਂਕਿ ਗਊ ਰੋਟੀ ਸਾਨੂੰ ਦਿੰਦੀ ਹੈ, ਅਸੀਂ ਇਸ ਨੂੰ ਦੇਣ ਵਾਲੇ ਨਹੀਂ ਹੈਗੇ। ਆਓ ਤੁਹਾਨੂੰ ਇੱਕ ਚੀਜ਼ ਹੋਰ ਦਿਖਾਈਏ ਇੱਧਰ ਹੀ। ਇੱਕ ਇਹਦੇ ਉੱਤੇ ਸ਼ੇਰ ਲਿਖਿਆ ਹੋਇਆ ਹੈ, "आओ भाइयो संकल्प करें कि घर की पहली रोटी गौ माता को ही खिलाएं।" ਹਮੇਸ਼ਾ ਪਹਿਲੀ ਰੋਟੀ ਗਊ ਮਾਤਾ ਨੂੰ ਖਵਾਓ। ਇਹਦਾ ਕਾਰਨ ਕੀ ਹੈ? ਜਿਹੜੇ ਘਰੇ ਪਹਿਲੀ ਰੋਟੀ ਗਊ ਮਾਤਾ ਨੂੰ ਨਿਕਲਦੀ ਹੈ, ਨਾ ਤਾਂ ਕੋਈ ਬਿਮਾਰੀ ਆਉਂਦੀ ਹੈ ਤੇ ਨਾ ਕਿਸੇ ਤਰ੍ਹਾਂ ਵਪਾਰ ਦੇ ਵਿੱਚ ਘਾਟਾ ਪੈਂਦਾ ਹੈ। ਹਰ ਪਾਸਿਓਂ ਗਊ ਮਾਤਾ ਮਦਦ ਕਰਦੀ ਹੈ। ਆਪਾਂ ਦੇਖਦੇ ਹਾਂ ਹੁਣ ਸਰਾਧਾਂ ਦੇ ਦਿਨ ਚੱਲੀ ਜਾਂਦੇ ਆ, ਪੰਡਤ ਵੀ ਪਹਿਲੀ ਰੋਟੀ ਗਊ ਦੀ ਕੱਢਦੇ ਆ। ਐਸੇ ਤਰ੍ਹਾਂ ਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਹਿਲੀ ਰੋਟੀ ਗਊ ਦੀ ਕੱਢੋ ਤੇ ਗਊ ਮਾਤਾ ਸਾਰਿਆਂ ਤੇ ਕਿਰਪਾ ਬਣਾਈ ਰੱਖੂਗੀ। ਤੇ ਆਹ ਸਾਰੇ ਮੈਂਬਰ ਦੇਖੋ ਜੀ, ਇੱਥੇ ਸ਼ਾਮ ਨੂੰ ਸਿੰਗਲ ਜਣਾ ਵੀ ਨਹੀਂ ਹੁੰਦਾ ਸੀ, ਹੁਣ ਇੱਥੇ 25, 30 ਤੇ ਅੱਜ ਨੀਅਰ ਅਬਾਊਟ 21 ਕੁਇੰਟਲ ਦੇ ਕਰੀਬ ਹਰਾ ਆਇਆ ਹੈ ਜੀ।
ਸਰ, ਅੱਜ ਹਰਾ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਆਇਆ।
ਸਾਰੇ ਪਾਸੇ ਹਰਾ ਹੀ ਹੈ ਜੀ, ਮੈਂਬਰ ਵੀ ਬਹੁਤ ਜ਼ਿਆਦੇ ਅੱਜ। ਤੇ ਦੇਖੋ ਜੀ, ਸਾਰੇ ਮੈਂਬਰ ਹੈ ਜਿਹੜੇ ਜਿੰਨੇ ਵੀ ਇੱਥੇ ਕੇਕ ਵੀ ਆਏ ਹੈ, ਲਿਫਾਫੇ ਹਮੇਸ਼ਾ ਕੱਢ ਕੇ ਫੇਰ ਪਾਉਂਦੇ ਆ। ਜੇ ਇਹ ਲਿਫਾਫੇ ਗਊ ਮਾਤਾ ਦੇ ਪੇਟ ਦੇ ਵਿੱਚ ਜਾਣਗੇ, ਅੰਤੜੀਆਂ ਦੇ ਵਿੱਚ ਫਸ ਜਾਣਗੇ, ਤਾਂ ਉਦੋਂ ਬਾਅਦ ਇੰਟੈਸਟਾਈਨਲ ਆਬਸਟਰਕਸ਼ਨ ਹੋ ਜਾਂਦੀ ਹੈ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਅੰਤੜੀ ਬੰਦ ਹੋ ਜਾਂਦੀ ਹੈ। ਅੰਤੜੀ ਸਿਰਫ ਉਦੋਂ ਬਾਅਦ ਆਪਰੇਸ਼ਨ ਹੋਣ ਤੋਂ ਬਾਅਦ ਹੀ ਖੁੱਲਦੀ ਹੈ ਜੀ। ਉਹ ਇਹਨਾਂ ਜਾਨਵਰਾਂ ਦੇ ਵਿੱਚ, ਗਊ ਮਾਤਾ ਦੇ ਵਿੱਚ ਬਹੁਤ ਔਖਾ ਕੰਮ ਹੈ। ਠੀਕ ਹੈ ਜੀ, ਬੋਲ ਗਊ ਮਾਤਾ ਕੀ ਜੈ। ਕਿਉਂ ਸਕੰਡੀ ਜੀ, ਠੀਕ ਹੈ?